ਅੱਜਕੱਲ ਤੁਸੀਂ ਦੇਖ ਰਹੇ 247 ਪੰਜਾਬ ਤੇ ਮੈਂ ਵਰਪ੍ਰਿਤ ਕੋਰਜੀ ਗੱਲ ਕਰ ਲੈਨੇ ਰੀਅਲ ਏਸਟੇਟ ਸੈਕਟਰ ਦੀ ਤਾਂ ਦਾਜਵਾ ਕੇ ਪੰਜਾਬ ਸਰਕਾਰ ਦੇ ਵੱਲੋਂ ਦੀਵਾਲੀ ਦੇ ਮੌਕੇ ਤੇ ਰੀਅਲ ਏਸਟੇਟ ਸੈਕਟਰ ਨੂੰ ਵੱਡਾ ਤੋਫਾ ਮਿਲਿਆ ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆਈ ਹੈ ਦਾਜਵਾ ਕੇ ਹਾਲੀ ਦੇ ਵਿੱਚ ਰੀਅਲ ਏਸਟੇਟ ਸੈਕਟਰ ਦੇ ਵੱਲੋਂ ਜੋ ਕਿ ਮੰਗ ਰੱਖੀ ਗਈ ਸੀ ਕਿ CLU ਦੇ ਨਾਲ ਜਿਹੜੇ ਕਿ ਨਕਸ਼ੇ ਪਾਸ ਕੀਤੇ ਜਾਂਦੇ ਨੇ ਇਸ ਸ਼ਰਤ ਨੂੰ ਖਤਮ ਕਰ ਦਿੱਤਾ ਜਾਵੇ ਹੁਣ ਇਸ ਤੇ ਇੱਕ ਵੱਡੀ ਰਾਹਤ ਜਿਹੜੀ ਕਿ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ ਦਾਸਵਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰੀਅਲ ਏਸਟੇਟ ਨੂੰ ਵੱਡੀ ਰਾਹਤ ਦਿੱਤੀ ਹੈ ਹੁਣ CLU ਦੇ ਨਾਲ ਨਕਸ਼ਾ ਪਾਸ ਕਰਵਾਉਣ ਦੀ ਸ਼ਰਤ ਤੋਂ ਛੁੱਟੀ ਮਿਲ ਗਈ ਹੈ ਲੰਬੇ ਸਮੇਂ ਤੋਂ ਕਿਸੇ ਵੀ ਕਲੋਨੀ ਬਿਲਡਿੰਗ ਜਾਂ ਕਮਰਸ਼ੀਅਲ ਪ੍ਰੋਜੈਕਟ ਦੀ ਜੇ ਗੱਲ ਕਰੀ ਤਾਂ ਵੱਖ-ਵੱਖ ਸੀ CLU ਅਤੇ ਨਕਸ਼ਾ ਪਾਸ ਕਰਵਾਉਣ ਦੀ ਪਥਾ ਚੱਲ ਰਹੀ ਸੀ ਪਰ 2023 ਦੇ ਵਿੱਚ CLU ਦੇ ਨਾਲ ਨਕਸ਼ਾ ਤੇ ਲੈਆਉਟ ਪਾਸ ਕਰਨ ਦੀ ਜਿਹੜੀ ਕਿ ਸ਼ਰਤ ਲਾਗੂ ਕੀਤੀ ਗਈ ਤੇ ਹੁਣ ਸਰਕਾਰ ਨਿਵੇਸ਼ ਵਧਾਉਣਾ ਤੇ ਉਦਯੋਗਿਕ ਖੇਤਰ ਨੂੰ ਸੁਵਿਧਾਵਾਂ ਦੇਣ ਦੇ ਹਿਸਾਬ ਨਾਲ ਲਗਾਤਾਰ ਮੀਟਿੰਗਾਂ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਇਸ ਦੇ ਨਾਲ ਦੱਸਵਾਂ ਕਿ ਰੀਅਲ ਅਸਟੇਟ ਸੈਕਟਰ ਨੇ ਮੰਗ ਕੀਤੀ ਸੀ ਕਿ ਸੀਐਲਯੂ ਦੇ ਨਾਲ ਜਿਹੜਾ ਕਿ ਨਕਸ਼ਾ ਪਾਸ ਕਰਨ ਦੀ ਸ਼ਰਤ ਖਤਮ ਕਰ ਦਿੱਤੀ ਜਾਵੇ ਸੋ ਧਿਆਨ ਦੇ ਵਿੱਚ ਰੱਖ ਦਿਓ ਸ਼ਹਿਰੀ ਵਿਕਾਸ ਵਿਭਾਗ ਵੱਲੋਂ ਸਿਸਟਮ ਦੇ ਵਿੱਚ ਫਿਰ ਤੋਂ ਇੱਕ ਵਾਰ ਬਦਲਾਅ ਕੀਤਾ ਗਿਆ ਜਿਸ ਮੁਤਾਬਕ ਸੀਐਲਯੂ ਤੋਂ ਬਾਅਦ ਵੱਖ-ਵੱਖ ਨਕਸ਼ਾ ਜਿਹੜਾ ਲੇਆਉਟ ਪਾਸ ਕਰਵਾਉਣ ਦਾ ਲਾਇਸੈਂਸ ਲਈ ਅਰਜ਼ੀ ਦਿੱਤੀ ਜਾ ਸਕਦਾ ਜੀ ਹਾਦ ਅਜ਼ਮਾ ਕੇ ਸੀਐਲਓ ਦੇ ਨਾਲ ਜਿਹੜੇ ਰਕਸ਼ੇ ਪਾਸ ਕੀਤੇ ਜਾਂਦੇ ਸੀ ਉਸ ਚਰਤ ਨੂੰ ਖਤਮ ਕਰ ਦਿੱਤਾ ਗਿਆ ਵੱਡੀ ਖੁਸ਼ਖਬਰੀ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ ਪੰਜਾਬ ਸਰਕਾਰ ਨੇ ਵੱਡੀ ਰਾਹਤ ਜਿਹੜੇ ਕਿ ਰੀਅਲ ਏਸਟੇਟ ਸੈਕਟਰ ਨੂੰ ਲੋਕਾਂ ਨੂੰ ਜਿਹੜੀ ਪਹੁੰਚਾਈ ਹੈ ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਲ ਜੀ ਗੱਲ ਕਰ ਲੈਣੇ ਰੀਅਲ ਏਸਟੇਟ ਸੈਕਟਰ ਦੀ ਤਦ ਆਜ਼ਮਾ ਕੇ ਪੰਜਾਬ ਸਰਕਾਰ ਦੇ ਵੱਲੋਂ ਦੀਵਾਲੀ ਦੇ ਮੌਕੇ ਤੇ ਰੀਅਲ ਏਸਟੇਟ ਸੈਕਟਰ ਨੂੰ ਵੱਡਾ ਤੋਹਫਾ ਮਿਲਿਆ ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆਈ ਹੈ ਦਾਸਵਾ ਕਿ ਹਾਲੇ ਦੇ ਵਿੱਚ ਰੀਅਲ ਏਸਟੇਟ ਸੈਕਟਰ ਦੇ ਵੱਲੋਂ ਜੋ ਕਿ ਮੰਗ ਰੱਖੀ ਗਈ ਸੀ ਕਿ ਸੀਐਲਯੂ ਦੇ ਨਾਲ ਜਿਹੜੇ ਕਿ ਅਨਕਸ਼ੇ ਪਾਸ ਕੀਤੇ ਜਾਂਦੇ ਨੇ ਇਸ ਸ਼ਰਤ ਨੂੰ ਖਤਮ ਕਰ ਦਿੱਤਾ ਜਾਵੇ ਹੁਣ ਇਸ ਤੇ ਇੱਕ ਵੱਡੀ ਰਾਹਤ ਜਿਹੜੀ ਕਿ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ ਦਾਸਵਾ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਰੀਅਲ ਏਸਟੇਟ ਨੂੰ ਵੱਡੀ ਰਾਹਤ ਦਿੱਤੀ ਹੈ ਹੁਣ CLU ਦੇ ਨਾਲ ਨਕਸ਼ਾ ਪਾਸ ਕਰਵਾਉਣ ਦੀ ਸ਼ਰਤ ਤੋਂ ਛੁੱਟੀ ਮਿਲ ਗਈ ਹੈ ਲੰਬੇ ਸਮੇਂ ਤੋਂ ਕਿਸੇ ਵੀ ਕਲੋਨੀ ਬਿਲਡਿੰਗ ਜਾਂ ਕਮਰਸ਼ੀਅਲ ਪ੍ਰੋਜੈਕਟ ਦੀ ਜੀ ਗੱਲ ਕਰੀ ਤਾਂ ਵਕ ਵਕ ਸੀ CLU ਅਤੇ ਨਕਸ਼ਾ ਪਾਸ ਕਰਵਾਉਣ ਦੀ ਪਥਾ ਚੱਲ ਰਹੀ ਸੀ ਪਰ 2023 ਦੇ ਵਿੱਚ CLU ਦੇ ਨਾਲ ਨਕਸ਼ਾ ਤੇ ਲੇਆਉਟ ਪਾਸ ਕਰਨ ਦੀ ਜਿਹੜੀ ਸ਼ਰਤ ਲਾਗੂ ਕੀਤੀ ਗਈ ਤੇ ਹੁਣ ਸਰਕਾਰ ਨਿਵੇਸ਼ ਵਧਾਉਣਾਂ ਤੇ ਉਦਯੋਗਿਕ ਖੇਤਰ ਨੂੰ ਸੁਵਿਧਾਵਾਂ ਦੇਣ ਦੇ ਹਿਸਾਬ ਨਾਲ ਲਗਾਤਾਰ ਮੀਟਿੰਗਾਂ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਇਸ ਦੇ ਨਾਲ ਦਾ ਸਵਾਲ ਕਿ ਰੀਅਲ ਅਸਟੇਟ ਸੈਕਟਰ ਨੇ ਮੰਗ ਕੀਤੀ ਸੀ ਕਿ ਸੀਐਲਯੂ ਦੇ ਨਾਲ ਜਿਹੜਾ ਕਿ ਨਕਸ਼ਾ ਪਾਸ ਕਰਨ ਦੀ ਸ਼ਰਤ ਖਤਮ ਕਰ ਦਿੱਤੀ ਜਾਵੇ ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਸ਼ਹਿਰੀ ਵਿਕਾਸ ਵਿਭਾਗ ਵੱਲੋਂ ਸਿਸਟਮ ਦੇ ਵਿੱਚ ਫਿਰ ਤੋਂ ਇੱਕ ਵਾਰ ਬਦਲਾਅ ਕੀਤਾ ਗਿਆ ਜਿਸ ਮੁਤਾਬਕ ਸੀਐਲਯੂ ਤੋਂ ਬਾਅਦ ਵੱਖ-ਵੱਖ ਨਕਸ਼ਾ ਜਿਹੜਾ ਲੇਆਉਟ ਪਾਸ ਕਰਵਾਉਣ ਦਾ ਲਾਇਸੈਂਸ ਲਈ ਅਰਜ਼ੀ ਦਿੱਤੀ ਜਾ ਸਕਦੀ ਹੈ ਜੀ ਹਾਂ ਦਾਸਮਾ ਕੇ ਸੀਐਲਓ ਦੇ ਨਾਲ ਜਿਹੜੇ ਟਕਸ਼ੇ ਪਾਸ ਕੀਤੇ ਜਾਂਦੇ ਸੀ ਉਸ ਚਰਤ ਨੂੰ ਖਤਮ ਕਰ ਦਿੱਤਾ ਗਿਆ ਵੱਡੀ ਖੁਸ਼ਖਬਰੀ ਰੀਅਲ ਏਸਟੇਟ ਸੈਕਟਰ ਨੂੰ ਮਿਲੀ ਹੈ ਪੰਜਾਬ ਸਰਕਾਰ ਨੇ ਵੱਡੀ ਰਾਹਤ ਜਿਹੜੇ ਕਿ ਰੀਅਲ ਏਸਟੇਟ ਸੈਕਟਰ ਨੂੰ ਲੋਕਾਂ ਨੂੰ ਜਿਹੜੀ ਪਹੁੰਚਾਈ ਹੈ